ਆ ਜਾ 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 ਜਾ।
ਚਲੋ ਲਓ ਜੀ, ਸਪੈਸ਼ਲ ਆਈ ਸੀ ਬਾਈ ਹੋਣੀ ਸੰਗਰੂਰ ਤੋਂ।
ਅੱਜ ਵੀ ਕੁਝ ਸਪੈਸ਼ਲ ਅਕੈਡਮੀ ਚ, ਤਾਂ ਕਰਕੇ।
ਸੀਨੇ ਗੱਜ ਨਹੀਂ ਗੱਜ ਨਹੀਂ ਭੁੱਲਦੇ, ਯਾਦ ਅੱਜ ਵੀ ਸਾਰੇ ਮਾੜੇ ਟਾਈਮ ਤੇ ਗਏ ਸੀ ਜਿਹੜੇ ਭੱਜ ਨਹੀਂ, ਸਾਰੇ ਦੇ ਸਾਰੇ ਦੋਗਲੇ। ਮੈਂ ਦਵਾਂ ਸ਼ਿਟ ਨਹੀਂ ਸਾਡੀ ਹਾਰ ਵੀ।
ਗੁੱਡ ਮਾਰਨਿੰਗ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ 'ਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਹੈਗਾ ਦਿਨ ਫਰਾਈਡੇ ਦਾ। ਅੱਜ ਹੈਗੀ ਬੱਚਿਆਂ ਨੂੰ ਛੁੱਟੀ। ਇੱਕ ਬੱਚਾ ਆ ਫਿਰਦਾ। ਟਾਈਮ ਹੋ ਗਿਆ 8:30 ਦਾ ਤੇ ਗੁੰਨਾ ਉੱਠ ਗਿਆ। ਗੁੰਨਾ ਗਾਇਬ ਹੋ ਗਿਆ। ਗੁੰਨੂ ਦਾ ਬਰਸ਼ ਕਰਨ ਦਾ ਤਰੀਕਾ ਵਾਸ਼ ਬੇਸਿਨ ਤੇ ਕਰਦੇ ਆ ਗੁੰਨੂ, ਵਾਸ਼ ਬੇਸਿਨ ਤੇ। ਹਾਂ ਮਾਂ, ਸੁਬਹ ਸੁਬਹ ਖੜਨ ਦੀ ਕਪੈਸਿਟੀ ਹੈ ਨਹੀਂ ਗੁੰਨੂ ਚ। ਗੁੱਡ ਮਾਰਨਿੰਗ ਹੋ ਚੁੱਕੀ ਹੈ, ਫਿਰ ਤੁਹਾਨੂੰ ਮਿਲਦੇ ਆਪਾਂ। ਲੋ, 8:35 ਹੋ ਗਏ। ਉੱਠੋ ਸਾਹਿਬਜ਼ਾਦੇ। ਉੱਠਿਆ ਹੋਇਆ ਹੈ ਵੈਸੇ, ਜਾਣ ਕੇ ਪਿਆ ਮਸਤੀ ਮਾਰਦਾ, ਮਸਤੀ ਮਾਰਦਾ, ਰੋਜ਼ ਮਸਤੀ ਮਾਰਦਾ ਹੈ ਸੁਬਹ ਸੁਬਹ। Good morning. Good morning.
Good morning.
ਕੱਲ੍ਹ ਨੂੰ ਹੈਗੇ ਆ ਇਹਨਾਂ ਦੇ ਪੇਪਰ, ਇਸ ਕਰਕੇ ਇਹਨਾਂ ਨੂੰ ਅੱਜ ਪ੍ਰੀਪਰੇਸ਼ਨ ਹੌਲੀਡੇ। ਅੱਜ ਦੋਨੋਂ ਜਾਣੇ ਘਰੇ ਆ।
ਮੇਰਾ ਤਾਂ ਸੌਖਾ ਹੀ ਪੇਪਰ ਹੈ।
ਅੱਛਾ ਜੀ।
ਦੇਖ ਕੇ ਰੀਡਿੰਗ ਕਰਨੀ ਹੈ ਔਰ ਪੋਇਮ ਸੁਣਾਣੀ ਔਰ ਸਿਰਫ ਦੇਖ ਕੇ ਵੇਖ ਕੇ ਨਹੀਂ।
ਚਲੋ ਵਧੀਆ ਗੱਲ ਆ, ਸੌਖਾ ਹੀ ਹੋਣੇ ਚਾਹੀਦੇ ਆ ਸਾਰੇ।
ਕਰ ਲੂੰਗਾ ਤਾਂ ਮੈਂ ਕੁਐਸਚਨ ਆਨਸਰ ਵੀ ਕਰ ਲੂੰਗਾ, ਕੱਲ੍ਹ ਹੀ ਕਰ ਲੈ।
ਲੋ ਗਾਇਸ, ਗੁੰਨੂ ਹੋ ਗਈ ਨਹਾ ਧੋ ਕੇ ਰੋੜੀ ਰੋੜੀ ਹੋ ਗਈ,
ਰਾਣੀ।
ਰੋੜੀ ਹੋ ਗਈ, ਰੋੜੀ ਰੈਡੀ ਹੋ ਗਈ। ਟਾਈਮ ਹੋ ਗਿਆ 9 ਵਜੇ ਚ 5 ਮਿੰਟ ਰਹਿ ਗਏ। 8:35 ਤੇ ਉੱਠੀ ਸੀ ਗੁੰਨੂ। ਉੱਠਣ ਸਾਰ ਬਰਸ਼ ਕੀਤਾ, ਫਿਰ ਨਹਾਤੀ ਧੋਤੀ। ਸਾਡੇ ਜਵਾਕ ਰੈਡੀ ਸ਼ੈਡੀ ਹੋ ਕੇ ਫਿਰ ਕੁਝ ਖਾਂਦੇ ਪੀਂਦੇ ਆ।
ਆ ਗਈ ਮੈਂ।
ਪਾਣੀ ਪੀ ਲਿਆ? ਹਜੇ ਤੱਕ ਇਹਨੇ ਪਾਣੀ ਵੀ ਨਹੀਂ ਪੀਤਾ ਹੋਣਾ। ਕਈਆਂ ਦੇ ਜਵਾਕ ਬੈੱਡਾਂ ਤੇ ਚਾਹ ਪੀ ਲੈਂਦੇ ਆ ਬਿਨਾਂ ਬਰਸ਼ ਕੀਤੇ।
ਕਿਆ?
ਛੀ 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 ਛੀ।
ਤੇਲ ਡੋਲ ਲਿਆ।
ਅਸੀਂ ਤਾਂ ਬਰਸ਼ ਛੱਡ ਕੇ ਨਹਾਤੇ ਬਿਨਾਂ ਨਹੀਂ ਕੁਝ ਦਿੰਦੇ। ਆਹ ਜੇ ਹੁਣ ਪਾਣੀ ਪੀਣ ਲੱਗੀ ਆ, ਸੈਬੂ ਨਹਾਈ ਜਾਂਦਾ, ਫਿਰ ਕੀ ਖਾਣਾ?
ਹੂੰ।
ਮੇਰਾ ਪਾਣੀ ਸੀ, ਮੈਂ ਵੀ ਨਹੀਂ ਪੀਤਾ ਹਜੇ ਤੱਕ।
ਠੰਡਾ ਠੰਡਾ।
ਹੁਣ ਲੌਬੀ ਦਾ ਏਸੀ ਚੱਲਦਾ ਹੁੰਦਾ ਨਾ, ਤਾਂ ਘੜੇ ਦਾ ਪਾਣੀ ਇੰਨਾ ਠੰਡਾ ਹੋ ਜਾਂਦਾ, ਪੂਰਾ ਚਿਲਡ ਵਾਟਰ ਹੋ ਜਾਂਦਾ, ਚਿਲਡ ਵਾਟਰ।
ਜਿਵੇਂ ਫਰਿੱਜ ਚੋਂ ਕੱਢਿਆ ਹੋਵੇ।
ਸਾਡੇ ਮਾਨਵ ਮਨਮੀਤ ਵੀ ਪਹਿਲਾਂ ਚਾਹ ਪੀਂਦੇ ਆ, ਫਿਰ ਉੱਠਦੇ ਆ। ਪਰ
ਉਹ ਪਹਿਲਾਂ ਉੱਠਦੇ ਆ, ਉੱਥੋਂ ਉਹਨਾਂ ਨੂੰ ਚਾਹ ਮਿਲ ਜਾਂਦੀ ਹੈ, ਫਿਰ ਜਦੋਂ ਨਹਾਉਂਦੇ ਆ ਉਦੋਂ ਬਰਸ਼ ਕਰਦੇ ਆ।
ਸਾਡਾ ਉਲਟਾ ਸਿਸਟਮ, ਉੱਠਣ ਸਾਰ ਪਹਿਲਾਂ ਬਰਸ਼ ਕਰੋ, ਫਿਰ ਨਹਾਓ।
ਜਦ ਮੈਂ ਉਹਨਾਂ ਦੇ ਘਰੇ ਗਈ ਸੀ, ਮੈਂ ਵੀ ਐਵੇਂ ਕੀਤਾ ਸੀ ਫਿਰ।
ਪਹਿਲਾਂ ਨਹਾਓ, ਫਿਰ ਬਰਸ਼ ਕਰੋ, ਫਿਰ ਸੌਰੀ, ਪਹਿਲਾਂ ਬਰਸ਼ ਕਰੋ, ਫਿਰ ਨਹਾਓ, ਫਿਰ ਕੁਛ ਮਿਲੂਗਾ ਖਾਣ ਪੀਣ ਨੂੰ। ਓਨਾ ਚਿਰ ਤੁਸੀਂ ਪਾਣੀ ਪੀ ਸਕਦੇ ਹੋ, ਪਾਣੀ ਪੀ ਸਕਦੇ ਹੋ, ਪੀਣਾ ਤਾਂ ਹੋਰ ਕੁਛ ਨਹੀਂ ਮਿਲੂਗਾ।
ਉਹਨਾਂ ਟਾਈਮ ਪਹਿਲਾਂ ਕੁਛ ਨਹੀਂ ਮਿਲੂ।
ਓਕੇ।
ਮੈਂ ਪੀਊਂਗੀ ਹੁਣ ਚਾਹ।
ਦੁੱਧ।
ਫਰੂਟ ਐਪਲ ਲਿਆ, ਕੱਟ ਕੇ ਦਵਾਂ।
ਨਾਸ਼ਪਤੀ।
ਬਦਾਮ ਪਏ ਆ ਉਹ ਚ ਭਿਉਂਤੇ, ਕੱਢ ਲਿਆ ਫਰਿੱਜ ਚੋਂ।
ਨਾਸ਼ਪਤੀ।
ਚੱਲ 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 ਜਲਦੀ, 9 ਵੱਜ ਗਏ, 9 9 9 9 9, ਫਿਰ ਟਿਊਸ਼ਨ ਜਾਣਾ 11 ਵਜੇ ਤਾਂ।
11 ਵਜੇ।
ਹੂੰ।
ਮੈਂ ਤਾਂ ਮਰ ਗਈ।
ਗੁੰਨੂ ਦਾ ਬ੍ਰੇਕਫਾਸਟ ਸਟਾਰਟ। ਬ੍ਰੇਕਫਾਸਟ ਨਹੀਂ ਅੱਜ ਤਾਂ, ਬਸ ਵੈਸੇ ਹੀ ਬ੍ਰੇਕਫਾਸਟ ਤਾਂ ਪਰੌਂਠੀ ਖਾਊਗੀ, ਬਦਾਮ ਸੌਗੀ ਐਂਡ ਕਹਿੰਦੀ ਪੀਅਰ ਖਾਣੀ ਆ, ਐਪਲ ਨਹੀਂ ਖਾਣਾ। ਨਾਲ ਨਾਲ ਅਸੀਂ ਚੱਕ ਲਈ ਬੁੱਕ। ਸਿਰ ਸਾਡਾ ਵਾਹੁਣ ਵਾਲਾ ਹਜੇ ਵਾਹੁੰਦੇ ਆ। ਕਹਿੰਦੀ ਮੈਂ ਪੈ ਕੇ ਪੜ੍ਹਨਾ, ਫਿਰ ਮੈਂ ਟਿਊਸ਼ਨ ਜਾਣ ਲੱਗਿਆ ਵਾਹੂੰਗਾ।
Group
ਸੈਬੂ ਵੀ ਨਹਾ ਕੇ ਹੋ ਗਿਆ ਰੈਡੀ, ਪਾਠ ਕਰਨ ਗਿਆ ਹੋਇਆ।
stars in a hell.
ਸਾਹਿਬ।
ਮੇਰਾ ਕੱਲ ਹੈ। ਗਾਇਸ, ਕੱਲ ਸਾਡਾ ਪੇਪਰ ਹੈ। ਕੱਲ ਪੇਪਰ ਹੈ।
ਕਰਿਆ ਹੈ ਪਾਠ? ਚਲੋ।
ਹੁਣ ਮੈਂ ਪੜ੍ਹਦਾ ਆਪਦੇ।
ਸੈਬੂ ਵੀ ਆਦਾ ਬੈਗ ਚੱਕ ਲਿਆ ਆ। ਟਾਈਮ ਹੋ ਗਿਆ 9:15 ਦਾ ਹੋਇਆ।
ਦੇਖੋ ਕਿੰਨੇ ਘੰਟੇ ਪਏ ਆ, 10, 11।
ਬਹੁਤ ਪਏ ਆ, ਬਹੁਤ ਪਏ ਆ।
2, 3, 4। ਮੇਰੇ ਵਾਸਤੇ ਤਾਂ ਥੋੜਾ ਹੀ ਪਿਆ। ਮੇਰੇ ਵਾਸਤੇ ਸਿਰਫ 2 ਆਵਰਸ ਪਏ ਆ।
9, 10, 11,
ਚਲੋ ਕਰੋ।
15, 16। ਰਾਤ ਨੂੰ ਮੇਰੇ ਢਿੱਡ 'ਚ ਜਗ੍ਹਾ ਨਹੀਂ ਬਚੀ ਸੀਗੀ।
ਚੂਰੀ ਖਾ ਕੇ ਢਿੱਡ ਭਰ ਗਿਆ ਸੀ। ਮੈਂ ਕਿਹਾ ਸੀ ਨਾ ਤੁਹਾਨੂੰ, ਜੇ ਬਣਾਈ ਤਾਂ ਤੁਹਾਨੂੰ ਦਿਖਾਵਾਂਗੇ, ਪਰ ਇਹ ਹੁਣ ਅਗਲੇ ਵਲੌਗ 'ਚ ਮਿਲਣਗੇ। ਹੁਣ ਨੈਕਸਟ ਮਾਰਨਿੰਗ ਹੋ ਗਈ ਹੈ। ਹੁਣ ਕਹਿੰਦੀ ਚਿਲੇ ਬਣਾ ਦਿਓ, ਚਿਲੇ ਬਣਾ ਦਿਓ, ਚਿਲੇ। ਬਸ ਅਸੀਂ ਖਾ ਕੇ ਲਏ, ਮਗਰ ਲੱਗੀ ਪਈ ਹੈ ਕਮਲੀ ਕੁੜੀ।
ਮਮਾ।
ਮਾਮਾ, ਚੱਕ ਪਲੇਟ ਤੇ ਖਾ, ਚਟਾਈ ਵਿਛਾ ਲਈ।
ਛੋਟੇ ਛੋਟੇ ਬਣਾਓ, ਵੱਡਾ ਵੱਡਾ।
ਇੰਨਾ ਟਾਈਮ ਨਹੀਂ ਖੜਿਆ ਜਾਂਦਾ।
ਠੀਕ ਹੈ।
ਨਹੀਂ ਖਾਣੀ, ਰਹਿਣ ਦੇ।
What is this?
ਰੋਟੀ ਲਾ ਦਾ।
ਨਹੀਂ।
ਅੱਛਾ, ਅਸੀਂ ਗੱਲ ਵੱਡੇ ਵੱਡੇ ਬਣਾਏ ਸੀ, ਸਭ ਨੂੰ ਪੁੱਛ।
ਹੈ।
ਆ ਫਿਰ ਖਾਣੇ ਦੇ ਨਿੱਕੇ ਚਾਰ ਖਾਦੇ ਜਾਣਗੇ, ਗੱਲ ਤਾਂ ਉੱਥੇ ਹੀ ਹੈ। ਤੇ ਐਵੇਂ ਕਿੱਦਾਂ ਕਰੀ ਜਾਣੀਆਂ ਤੁਹਾਡੇ।
ਠੀਕ ਆ, ਇੱਧਰ ਬਣ ਰਿਹਾ ਦੁੱਧ।
ਚਲ।
ਗਾਇਸ, ਹੁਣ ਆਪਾਂ ਖਾਣੇ, ਫਿਰ ਤੁਹਾਨੂੰ ਮਿਲਦੇ ਆ।
ਗਾਇਸ, ਗੁੰਨੂ ਨੂੰ ਇੰਨਾ ਗੰਦਾ ਲੱਗਿਆ ਕਿ ਖਾਇਆ ਨਹੀਂ ਆਂਦਾ।
ਸਵਾਦ ਲੱਗਿਆ ਗਾਇਸ, ਦੇਖੋ ਪਲੇਟ ਚੱਟੀ ਨਹੀਂ ਆ।
ਉਹ ਟੁੱਟੀ ਪਲੇਟ ਦੀ ਮਸਤ ਦੀ ਖੂਦਾ ਕੋ ਖੂਦਾ ਕੋ ਖੂਦਾ ਕੋ ਲੱਗੀ ਹੈ।
ਬਸ ਸੌਸ ਨਹੀਂ ਖਾਣੀ। ਭਰ ਗਿਆ ਢਿੱਡ ਹੁਣ?
ਨਹੀਂ ਭਰਿਆ।
ਹੋਰ ਖਾਣਾ? ਇੰਨੇ ਨਹੀਂ ਖਾਂਦੇ, ਪੇਟ ਖਰਾਬ ਹੋ ਜੂ।
ਮੰਮੀ ਸਕੂਲ ਭੇਜ ਦਿਆ।
ਸਕੂਲ ਕਦੋਂ ਜਾਣਾ ਤੂੰ?
ਟਰਮ ਟੂ ਚ।
ਇੱਧਰ ਹੀ ਗੁੰਨੂ।
ਤੁਸੀਂ ਬੋਲ ਲਾ।
ਸਾਹਿਬ।
ਟੱਟੇ ਲੱਗ ਜੂਗੀ ਗੁੰਨੂ ਨੂੰ।
ਰੋਟੀ ਖਾ ਲੈਣ ਦੋ।
ਗਾਇਸ, ਹੁਣ ਆਪਾਂ ਪੀਣੇ ਦੁੱਧ। ਦੇਖੋ ਮੈਂ ਦੋਨੋਂ ਸੌਸ।
ਦੁੱਧ ਕਿੱਥੇ ਸੁੱਤਾ? ਦੁੱਧ ਹੈ, ਦੁੱਧ। ਕਿੱਥੇ ਗਏ ਸੀ ਪਾਪਾ?
ਪਾਪਾ ਨਹੀਂ ਬੋਲਦਾ ਅੱਜ ਸਾਡਾ।
ਚੱਲ ਪੀ ਲਾ ਦੁੱਧ, ਪੀ ਲਾ।
ਸਪੈਲਿੰਗ ਹਾਂ, ਮੈਂ ਗਲਤੀ ਲਿਖੀ ਸੀ।
ਤੂੰ ਗਲਤ ਲਿਖਿਆ ਹੋਇਆ ਜੀ।
ਮੈਨੂੰ ਆਂਦਾ ਮੈਂ ਸਪੇਸ ਦੇ S A S A P S C
ਬੋਲੋ।
ਹੈ SPACE।
S P S C।
Guys,
ਚਲੋ ਚਲੋ, ਪੜ੍ਹਦੇ ਪੜ੍ਹਦੇ ਹੋ ਗਿਆ 12:45।
Aeronautics ਪੜ੍ਹਨਾ, aeronautics.
ਕਮਲੇ ਹੋ ਗਏ ਪੜ੍ਹ ਪੜ੍ਹ ਕੇ ਅਸੀਂ।
AREO arrow NAUTICS।
ਚੱਲ ਅਗਲਾ।
ਹੋ ਗਏ ਮੰਮਾ ਸਾਰੇ।
ਗਾਇਸ ਆ ਫੁੱਲ ਫਾਰਮ ਕਰਨੇ, ਮੈਨੂੰ ਵੀ ਵਾਸੀਆਂ ਲੱਗ ਗਿਆ ਪੜ੍ਹ ਪੜ੍ਹ ਕੇ, ਬੋਰ ਹੋ ਗਏ।
ਮੈਨੂੰ ਵੀ ਲੱਗ ਗਿਆ ਬਸ।
NASA ਸਭ ਨੂੰ ਵੀ ਹੈਗੀ।
ਮੰਮੀ, ਮੈਂ ਥੱਕ ਗਈ।
NASA ISRO SLV ALIEDR GK general knowledge, general knowledge,
ਮੰਮਾ, ਇੱਕ ਤੁਹਾਨੂੰ ਗੱਲ ਦੱਸਾਂ, ਜੀਕੇ ਦੇ ਫੁੱਲ ਫਾਰਮ ਕੀ ਹੈ?
ਹੈਲਪ ਬਾਕਸ।
general knowledge.
ਗਲਤ, ਗੰਦੀ ਨੌਲੇਜ। ਮਾਨਵ ਨੇ ਦੱਸਿਆ ਸੀ।
ਸ਼ਾਬਾਸ਼।
ਮੈਂ ਉਹ ਕਹਿੰਦਾ ਕਿ ਜੀਕੇ ਦੀ ਫੁੱਲ ਫਾਰਮ ਕੀ ਹੈ? ਅਸੀਂ ਦੱਸ ਜਨਰਲ ਨੌਲੇਜ। ਉਹ ਕਹਿੰਦਾ ਗਲਤ, ਗੰਦੀ ਨੌਲੇਜ। ਉਹ ਪੁੱਛਦਾ ਕਿ ਜੀਕੇ ਦੀ ਫੁੱਲ ਫਾਰਮ ਕੀ ਹੈ? ਅਸੀਂ ਕਿਹਾ ਗੰਦੀ ਨੌਲੇਜ। ਕਹਿੰਦਾ ਗਲਤ, ਜਨਰਲ ਨੌਲੇਜ।
ਤੁਹਾਨੂੰ ਨਹੀਂ ਉਹ ਵਾਰੇ ਆਉਣ ਦਿੰਦਾ, ਤੁਸੀਂ ਬਚ ਕੇ ਰਹੋ ਤੋਂ, ਹਨਾ ਵੀ ਸਾਬੂ?
ਪਰੋ ਹੈ ਨਾ ਤਾਂ।
ਚੱਲ ਚੱਕ ਬਾਕੀ ਦੀਆਂ ਕਿਤਾਬਾਂ, ਘਰੇ ਆ ਰਹੇ ਆ ਗੈਸਟ ਗਾਇਸ, 12:45 ਹੋ ਗਿਆ।
ਕੌਆ ਬੈਠਾ ਹੋਣਾ, ਕੌਆ ਕਊ ਕਊ ਕਰਦਾ ਹੋਣਾ, ਤਾਂ ਹੀ ਆ ਰਿਹਾ।
ਸਾਡਾ ਖਲਾਰਾ ਬੈਠਾ, ਖਲਾਰਾ ਬੈਠਾ, ਸਾਡਾ ਖਲਾਰਾ ਫੋਨ ਆ ਗਿਆ।
ਆ ਦੇਖੋ, ਇੱਕ ਗੱਲ ਦੱਸਾਂ, ਗੱਲ ਦੱਸਾਂ, ਇੱਕ ਚਿੜੀ ਸੀ ਕਾਂ, ਸੋ ਜਾ ਨਹੀਂ ਤਾਂ ਛਿੱਤਰਾਂ ਦੀ ਛਾਂ।
ਚੱਲ ਚੱਲ। ਹੂੰ ਹੂੰ ਹੂੰ
ਨਹੀਂ।
ਸੈਬੂ ਨੂੰ ਕੱਲ ਮੈਂ ਕਹਾਣੀ ਸੁਣਾਈ। ਸੈਬੂ ਸਕੂਲੋਂ ਆਇਆ, ਗੁੰਨੂ ਗਈ ਹੋਈ ਸੀ ਟਿਊਸ਼ਨ, ਮੈਨੂੰ ਆ ਰਹੀ ਸੀ ਨੀਂਦ, ਠੀਕ ਹੈ।
ਇੱਕ ਚਿੜੀ, ਇੱਕ ਸੀ ਚਿੜੀ, ਨਾ ਨਾ ਨਾ, ਇੱਕ ਮੈਂ ਸੁਣ, ਇੱਕ ਸੀ ਚਿੜੀ ਸੀ, ਇੱਕ ਸੀ ਇੱਕ ਇੱਕ ਸੀ ਚਿੜੀ ਸੀ, ਇੱਕ ਸੀ ਕਾਂ, ਸੋ ਜਾ ਨਹੀਂ
ਹਾਂ, ਮੈਂ ਤਾਂ ਉਹੀ ਬੋਲਤਾ, ਉਹ ਜੁੜ ਗਈ। ਮੈਂ ਕਿਹਾ ਸੈਬੂ, ਇੱਕ ਸੀ ਚਿੜੀ ਇੱਕ ਸੀ ਕਾਂ, ਸੌ ਜਾ ਨਹੀਂ ਤਾਂ ਹੋ ਜੂ ਛਿੱਤਰਾਂ ਦੀ ਛਾਂ। ਸੈਬੂ ਮਿੰਟ 'ਚ ਹੀ ਸੌ ਗਿਆ, ਸੈਬੂ ਮਿੰਟ 'ਚ ਹੀ ਸੌ ਗਿਆ।
ਨਾ।
ਫਿਰ ਅਸੀਂ ਉੱਠੇ ਆ 5 ਵਜੇ, 4:30 ਵਜੇ। ਫਿਰ ਉੱਠ ਕੇ ਅਸੀਂ ਬਣਾਏ ਚਿਲੇ, ਫਿਰ ਅਸੀਂ ਖਾਦੇ। ਹੁਣ ਤਾਂ ਇਹ ਮੂੰਹ ਬਣਾ, ਹੁਣ ਤਾਂ ਤੈਨੂੰ ਖਵਾ ਤੇ ਅਸੀਂ ਸੁਬਾਹ, ਹੁਣ ਤਾਂ ਤੂੰ ਖਾ ਲੈ, ਖਾ ਲੈ ਨਾ।
ਹਾਂ,
ਚਲੋ ਪੜੋ ਪੜੋ ਪੜੋ।
ਮੈਂ ਤੇਰੇ ਤੋਂ ਵੀ ਜ਼ਿਆਦਾ ਖਾ ਲਏ, ਮੈਂ ਚਾਰ ਖਾ ਗਿਆ।
ਹੁਣ ਗਾਇਸ ਅਸੀਂ ਤੁਹਾਨੂੰ ਪੜ੍ਹਦੇ ਹੀ ਮਿਲਾਂਗੇ ਜ਼ਿਆਦਾਤਰ 10 ਦਿਨ ਤਾਂ, 15 ਤਰੀਕ ਤੱਕ ਸਾਡੇ ਪੇਪਰ ਖਤਮ ਹੋ ਜਾਣਗੇ, ਫਿਰ ਅਸੀਂ ਵਿਹਲੇ।
ਗਾਇਸ, ਰੁਕ ਜਾ।
13 ਤੱਕ, 13 ਤੱਕ।
ਸਾਈ ਬਾਏ ਬਾਏ, ਤੂੰ ਜਾ ਜਾ, ਮੈਂ ਕਰੂੰਗੀ ਮੌਜਾਂ।
ਸੈਬੂ ਨੇ ਚੌਰਾਂ ਨੂੰ ਜਾਣਾ ਟੂਰ ਤੇ।
ਤੂੰ ਟੂਰ ਤੇ ਜਾ, ਮੈਂ ਕਰੂੰਗੀ ਘਰੇ ਮੌਜਾਂ ਹੀ ਮੌਜਾਂ, ਕਿਉਂਕਿ ਮੇਰੀ ਟਿਊਸ਼ਨ ਦੀਆਂ ਛੁੱਟੀਆਂ। ਤੂੰ ਜਾ ਟ੍ਰਿਪ ਤੇ, ਅਸੀਂ ਦੇਖਾਂਗੇ ਟੀਵੀ।
ਟੀਵੀ ਦੇਖਿਓ, ਮੈਂ ਖਾ ਪੀ ਕੇ ਆਉਂਗਾ ਹੁਣ। ਦੱਸ ਆ ਤੈਨੂੰ ਮੈਂ ਮੋਜ ਕਰਾਵਾਂ।
ਆ ਤੈਨੂੰ ਸੈਰ ਕਰਾਵਾਂ, ਆ ਤੇਰੇ ਸਦਕੇ ਜਾਵਾਂ, ਆ ਨੀ ਜਾ ਯਾਰ ਹੋਰ ਇੱਕ ਬੰਦੇ ਲਾਹੌਰ ਨੀ, ਚੈੱਕ ਕਰ ਡੋਲਿਆਂ ਦਾ ਜ਼ੋਰ ਨੀ।
ਇਹ ਜਾਵਾ ਆ ਨੀ ਯਾਰ ਨੀ ਕਰ ਡੋਲਿਆਂ ਦਾ ਜ਼ੋਰ ਨੀ।
ਆ ਪੜ੍ਹ ਲਓ ਆ ਕਿਤਾਬਾਂ।
ਇੱਕ ਹੱਥ ਫੁੱਲ ਸੋਹਣੀਏ, ਦੂਜੇ ਹੱਥ ਗੋਲੀਆਂ ਦਾ ਸ਼ੋਰ।
ਦੂਜੇ ਹੱਥ ਗੋਲੀਆਂ ਦਾ ਸ਼ੋਰ, ਤੇਰੀ ਮਿਲਕੀ ਦੇ ਸਿਰ ਸਿਰ।
ਤੇਰੀ ਮਿਲਕ ਦਾ ਰੂਪ ਐ, ਤੇਰਾ ਮਿਲਕ ਦਾ ਰੂਪ ਹੈ, ਸਿਲਕ ਦਾ ਸੂਟ ਹੈ, ਸੌਫਟ ਸਕਿਨ, ਤਿਲਕ ਦਾ ਸੂਟ ਆ, ਟਿਫਨੇ ਦੀ ਮੈਂ ਤਾਂ ਪਤਾ ਨਹੀਂ ਅੱਗੇ ਆਉਂਦਾ ਨਹੀਂ।
ਆ ਦਾ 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 ਦਾ।
ਗੋਲਡ ਗਈ।
ਦਾਦ ਦੇਣੀ, ਦਾਦ ਦੇਣੀ। ਮੈਂ ਤਾਂ
ਕੀ ਹੋ ਗਿਆ? क्या कर दिया उसको अब? ਅੱਜ ਗੁੰਨੂ ਐਕਟਿਵਾ ਤੇ ਚਲਿਆ, ਐਕਟਿਵਾ ਤੇ। ਬਾਏ ਬਾਏ ਗੁੰਨੂ।
ਚਲਾ ਚੱਪ ਲੇਟਾ ਹੋ ਗਿਆ।
ਦੁਪਹਿਰ ਦੇ 2 ਵਜੇ, ਮੌਸਮ ਠੀਕ ਹੈ, ਧੁੱਪ ਤਿੱਖੀ ਹੈ ਨੀ ਗੀ। ਬਾਏ ਬਾਏ। ਆਉਂਦੇ ਹੋਏ ਸਮੋਸੇ ਲੈ ਆਇਓ, ਰਿਸ਼ਤੇਦਾਰਾਂ ਨੂੰ ਸਮੋਸੇ ਖਵਾਉਣੇ ਆ, ਕਹਿੰਦੇ ਸਮੋਸੇ।
ਮੈਂ ਰਹਿ
ਉਹ ਦੇਖ ਲਓ, ਉਹ ਦੇਖ ਲਓ। ਛੀ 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 ਛੀ, ਸ਼ਰਮ ਨਹੀਂ ਆਉਂਦੀ ਤੈਨੂੰ ਸਾਡੇ ਘਰ ਦੇ ਸਾਹਮਣੇ ਪੁੱਠੇ ਕੰਮ ਕਰਦੇ ਨੂੰ?
ਮੰਮਾ, ਮੇਰੇ ਵਾਸਤੇ ਵੀ ਲੈ ਕੇ ਆਓ।
ਬਾਏ ਗੁੰਨੂ, ਸਮੋਸਿਆਂ ਤੋਂ ਬੰਦ।
ਰੱਖ ਲਓ ਇਹਨੂੰ, ਸਿੱਧੀ ਕਰਨੀ ਹੈ।
ਕਿਹਨੂੰ ਰੱਖ ਲੈ?
Bye Bye.
bye. ਚੱਲ ਚੱਲ, ਆ ਜਾ, ਆ ਜਾ। ਉਹ ਲਿਆ, ਟੋਮੈਟੋ ਸੌਸ ਲਿਆਉਣੀ ਆ।
ਨਾ।
ਆਈ ਖਾ ਲੇਗਾ? ਚੱਕ, ਪਹਿਲਾਂ ਇੱਕ ਖਾ ਲਾ। ਸਮੋਸੇ ਖਾ ਲਓ ਬਾਈ।
ਐ ਵੀ ਖਾਊ ਮੈਂ।
ਸਾਈਡ ਤੇ ਲਾ ਦਾਂ ਇੱਥੇ।
ਗਾਇਸ, ਸਾਰੇ ਗੈਸਟ ਚਲੇ ਗਏ। ਹੁਣ ਮੰਮਾ ਬਣਾ ਰਹੇ ਸਬਜ਼ੀ। ਕਿਹੜੀ ਸਬਜ਼ੀ ਹੈ?
ਤੂੰ ਦੱਸ ਕਿਹੜੀ ਆ?
ਪਤਾ ਨਹੀਂ।
ਹੈ ਨਹੀਂ ਇੱਥੇ, ਟ੍ਰਾਂਸਫਰ ਕੀਤੇ ਹੁਣ ਮੈਂ।
ਕਿਹੜੀ ਸਬਜ਼ੀ ਹੈ?
ਪੇਠਾ।
ਇਹ ਕੀ ਹੈ? ਪੇਠਾ?
ਪੇਠਾ, ਪੇਠਾ।
ਕਿਹੜਾ ਵਾਲਾ ਪੇਠਾ?
ਕਿਹੜਾ ਖਾਣਾ ਤੂੰ?
ਮਿੱਠਾ।
ਪੇਟੂ।
ਮਿੱਠਾ ਪੇਠਾ ਖਾਣ ਦੇ ਸ਼ੌਕੀਨ ਹੋ ਗਏ। ਖਾਣਾ ਤੁਸੀਂ? ਤੇ ਪਾਪਾ ਨੂੰ ਪੁੱਛ, ਮਿੱਠਾ ਪੇਠਾ ਖਾਣਾ?
ਮਿੱਠਾ ਮਿੱਠਾ ਖਾਓਗੇ? ਖਾਓਗੇ?
ਪਾਪਾ ਨੇ ਤਾਂ ਉਦੋਂ ਕਹਿਣਾ ਮੈਂ ਭੁੱਖ ਹੀ ਨਹੀਂ ਗੀ, ਦੇਖੀ ਜਾਏਗੀ।
ਮੈਂ ਡਰਾਇੰਗ ਦਿਖਾਂ।
ਖਾਓਗੇ ਰੋਟੀ? ਮੇਰੇ ਘਰ ਵਾਲਾ ਰੋਟੀ ਖਾਣਾ ਹਟ ਗਿਆ ਗਾਇਸ, ਇਹਨੇ ਕੁੱਟ ਖਾਣੀ ਆ ਫਿਰ ਤੋਂ।
ਬਾਬਾ ਮੈਂ ਡਰਾਇੰਗ ਦਿਖਾਉਣ ਚੱਲਿਆ ਗਾਇਸ ਨੂੰ। ਮੇਰੀ ਡਰਾਇੰਗ ਦੇਖਣੀ ਮੇਰੀ ਟਾਂ ਪਈ ਤਕੜੀ ਤੇ ਤਕੜੀ ਡਰਾਇੰਗਸ। ਹਾਂ ਜੀ, ਕਹਿੰਦਾ ਡਰਾਇੰਗ ਫਾਈਲ ਫਸੀ ਪਈ ਹੈ, ਮੈਂ ਕੀ ਕਰਾਂ? ਹਾਂ, ਮੈਂ ਦੇਖਣੀ ਹੈ, ਬੋਲ ਦੇਖਣੀ ਹੈ। 1, 2, 3, 4, 5, 6, 7। ਸ਼ਿਨਚੈਨ ਭਾਈ, ਸ਼ਿਨਚੈਨ, ਉਹਦਾ ਨਾਮ ਨਹੀਂ ਪਤਾ। ਦੇਖੋ ਅੱਗੇ ਮੈਂ ਵਿਰਾਟੂ ਭਾਈ, ਵਿਰਾਟੂ ਭਾਈ ਬਣਾ ਰਿਹਾ था, ਵਿਰਾਟ ਭਾਈ, ਵਿਰਾਟ ਭਾਈ, ਪਰ ਕੁਝ ਮਨਾ ਨਹੀਂ।
ਪਾਪੜ ਵਾਲਾ ਭਾਈ ਮਾਡਰਨ ਹੋ ਗਿਆ ਭਾਈ। ਲੈ, ਅੱਗੇ ਸਾਈਕਲ ਤੇ ਆਉਂਦੇ ਹੁੰਦੇ ਸੀਗੇ ਪਾਪੜ ਵੇਚਣ, ਤੇ ਹੁਣ ਐਕਟਿਵਾ ਤੇ ਫਿਰਦਾ ਲੈ ਪਾਪੜ ਵੇਚਣ ਵਾਲਾ ਭਾਈ। ਗੱਲਬਾਤ ਹੀ ਘੈਂਟ ਹੋਈ ਪਈ ਹੈ, ਮਾਡਰਨ ਜ਼ਮਾਨਾ ਹੋ ਗਿਆ ਨਾ ਹੁਣ। ਫਿਰ ਬਾਈ ਵੀ ਐਕਟਿਵਾ ਤੇ ਵੇਚ ਰਿਹਾ ਫਿਰ ਪਾਪੜ। ਸੈਬੂ ਨਾਲ ਟਾਈਮ ਪਾਸ ਕਰੇ। ਸੈਬੂ ਕਹਿੰਦਾ ਮੇਰੇ ਨਾਲ ਕ੍ਰਿਕਟ ਖੇਡੋ ਥੋੜ੍ਹਾ ਚਿਰ। ਕ੍ਰਿਕਟ ਖੇਡਦੇ ਸੀਗੇ, ਫਿਰ ਅਕੈਡਮੀ ਜਾਣਾ ਕੰਮ ਹੈ। ਤੇ ਆਪਣੇ ਭਰਾ ਹੋਣੀ ਆ ਰਹੇ ਆ ਸੰਗਰੂਰ ਤੋਂ, ਉਹਨਾਂ ਨੂੰ ਮਿਲਣਾ ਅਕੈਡਮੀ 'ਚ। ਬਸ ਇੱਕ ਦੋ ਬੋਲਾਂ ਹੋਰ ਖੇਡ ਕੇ ਫਿਰ ਚੱਲਦੇ ਹਾਂ ਆਪਾਂ। ਆਪਣੀ ਛੱਤ ਵੀ ਢਿੱਲੀ ਹੋ ਗਈ, ਇਹ ਵੀ ਕੱਸਣੀ ਹੈ, ਢਿੱਲੀ ਹੋਈ ਪਈ ਹੈ। ਸੈਬੂ ਗਿਆ, ਸੈਬੂ ਨੇ ਬਾਲ ਪਾਈ ਸੀ, ਮੈਂ ਮਾਰਿਆ ਸ਼ਾਟ, ਉਹ ਘਰ 'ਚ ਉਹ ਆ ਗਿਆ। ਸੈਬੂ ਦੀ ਬਾਲ ਹੀ ਨਹੀਂ ਲੱਭੀ, ਸ਼ਾਟ ਮਾਰਿਆ ਮੈਂ ਇਹ ਜਿਹਾ, ਬਾਲ ਹੀ ਨਹੀਂ ਮਿਲੀ।
ਉਹ ਭਾਵੇਂ ਲੇਟ ਹੋਣ। ਲਓ ਜੀ ਗਾਇਸ, ਟਾਈਮ ਹੋ ਗਿਆ ਸ਼ਾਮ ਦੇ 6:18 ਤੇ ਹੁਣ ਚੱਲੇ ਆਪਾਂ ਅਕੈਡਮੀ। ਅਕੈਡਮੀ ਚੱਲੇ। ਅੱਜ ਬੱਚੇ ਵੀ ਅਕੈਡਮੀ ਆਉਣਗੇ ਕਿੰਨੇ ਦਿਨਾਂ ਬਾਅਦ। ਮੈਨੂੰ ਲੱਗਦਾ ਮੰਡੇ ਦੇ ਗਏ ਹੋਏ ਆ। ਸੰਡੇ ਨੂੰ ਪੋਜੀਸ਼ਨਾਂ ਜਿੱਤ ਕੇ ਆਏ ਸੀ ਤੇ ਮੰਡੇ ਨੂੰ ਆਪਾਂ ਗਏ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ, ਉਹਦੇ ਇਕੱਠੇ ਹੋਏ ਸੀ। ਉਦੋਂ ਬਾਅਦ 'ਚ ਤਾਂ ਦੋ ਕੁ ਦਿਨ ਮੀਂਹ ਪੈਂਦਾ ਰਿਹਾ, ਕੁਛ ਥੋੜਾ ਜਿਹਾ ਪੇਪਰਾਂ ਕਰਕੇ ਟਿਊਸ਼ਨ ਤੋਂ ਲੇਟ ਹੋ ਜਾਂਦੇ ਸੀਗੇ। ਤੇ ਅੱਜ ਵੀ ਕੁਛ ਸਪੈਸ਼ਲ ਅਕੈਡਮੀ 'ਚ, ਤਾਂ ਕਰਕੇ ਕੋਈ ਆ ਰਿਹਾ, ਕੋਈ ਮਿਲਣ ਆ ਰਿਹਾ ਆਪਾਂ ਨੂੰ, ਗੁੰਨੂ ਨੂੰ। ਕਹਿੰਦੇ ਗੁੰਨੂ ਨੂੰ ਨਹੀਂ ਦੱਸਣਾ, ਗੁੰਨੂ ਨੂੰ Surprise ਦੇਣਾ, ਤੁਸੀਂ ਪਹੁੰਚੋ। ਤਾਂ ਕਰਕੇ ਆਪਾਂ ਹੁਣ ਚੱਲੇ ਹਾਂ ਅਕੈਡਮੀ। ਚਲੋ ਜਨਾਬ ਜੀ, ਆਜੋ। ਮੈਂ ਦੁਬਾਰਾ ਕਰਿਓ। ਹੁਣ ਕੀ ਰਹਿ ਗਿਆ ਸੈਬੂ ਦਾ? ਕਹਿੰਦਾ ਮੈਂ ਆਉਣਾ, ਪਤਾ ਨਹੀਂ ਕੀ ਰਹਿ ਗਿਆ। ਗੱਡੀ ਦਾ ਹਾਲ ਦੇਖ ਲਓ। ਕੱਪੜੇ ਕੁਪੜਾ ਮਾਰ ਲਿਆ ਕਰੋ ਕਦੇ, ਕੱਪੜਾ ਕੁਪੜਾ।
ਮਾਰਾਂਗੇ ਕੱਲ ਨੂੰ ਹੁਣ।
ਕੀ ਰਹਿ ਗਿਆ ਸੀ ਤੇਰਾ? ਲੈ, ਡਰਾਇੰਗ ਚੱਕ ਕੇ ਲੈ ਆਪਦੀ ਫਾਈਲ। ਕਿਹਨੂੰ ਦਿਖਾਉਣੀ ਹੈ?
ਕਿਸੇ ਨੂੰ।
ਆਪ ਹੀ ਦੇਖਣੀ, ਆਪ ਹੀ ਦੇਖਣੀ ਹੈ।
ਨਾ।
ਪਸੀਨਾ ਪਸੀਨਾ ਹੋ ਗਿਆ ਉਹੀ। ਆ ਦੇਖ ਲੈ, ਨਿੱਕੇ ਨਿੱਕੇ ਜਿਹੇ ਕਿੱਧਰ ਫਿਰਦੇ ਆ ਭੱਜੇ। ਕਮਾਲ ਆ। ਕਿਹਦੀ ਆ ਇਹ ਵੈਸੇ ਕੁਛ?
ਪਤਾ ਨਹੀਂ।
ਗਾਇਸ, ਬੱਦਲ ਦੇਖੋ ਕਿੱਦਾਂ ਹੋਏ ਪਏ ਆ। ਘੈਂਟ ਵਿਊ ਆ ਰਿਹਾ ਨਾ। ਆਪਾਂ ਇੱਧਰ ਆਏ ਆ ਜਸ਼ਨੇ ਨੂੰ ਲੈਣ, ਜਸ਼ਨ ਨੂੰ ਲੈ ਕੇ ਚੱਲਾਂਗੇ, ਫਿਰ ਚੱਲਦੇ ਆ ਅਕੈਡਮੀ। ਗੁੰਨੂ ਹੋਰੀ ਆਊਗੀ ਮਾਸੜ ਹੋਰਾਂ ਨਾਲ। ਉਹ ਉਧਰੋਂ ਚੱਲ ਪਏ, ਆਪਾਂ ਇੱਧਰੋਂ ਚੱਲ ਪਏ। ਅੱਜ ਇਕੱਠੇ ਹੋਵਾਂਗੇ ਅਕੈਡਮੀ। ਅਕੈਡਮੀ
ਇਕੱਠੇ ਬੋਲਾਂਗੇ।
ਇਕੱਠਿਆਂ ਦਾ ਤਾਂ ਪਤਾ ਨਹੀਂ, ਇਕੱਠੇ ਹੋਵਾਂਗੇ ਬਟ ਜਸ਼ਨ ਹੈ ਨਹੀਂ। ਕਿੱਧਰ ਗਈ ਜਸ਼ਨ? ਉਧਰ ਫਿਰਦੀ ਆ ਘੁੰਮਦੀ। ਆ ਗਈ, ਆ ਗਈ, ਆ ਗਈ, ਆ ਗਈ। ਕਿੱਧਰ ਗਈ? ਗਾਇਬ ਏ। ਹਜੇ ਕੀ ਲੋੜ ਆ?
ਸਤਿ ਸ਼੍ਰੀ ਅਕਾਲ ਚਾਚੂ। ਸਤਿ ਸ਼੍ਰੀ ਅਕਾਲ ਚਾਚੂ ਜੀ।
ਸਤਿ ਸ਼੍ਰੀ ਅਕਾਲ। ਥੋੜਾ ਹੋਰ ਘੁੰਮ ਲੈਂਦੀ।
ਨਹੀਂ ਨਹੀਂ।
ਕੀ ਲੈਣ ਗਈ ਸੀ?
ਕੁਛ ਨਹੀਂ, ਦੀਦੀ ਕੋਲ ਗਈ ਸੀ।
ਕੁਛ ਖਾਣ ਨੂੰ ਤਾਂ ਲੈ ਕੇ ਨਹੀਂ ਆਈ?
ਨਹੀਂ, ਮੈਂ ਨਹੀਂ ਖਾਣਾ ਕੁਛ, ਮੰਮਾ ਨੇ ਪੈਸੇ ਨਹੀਂ ਦਿੱਤੇ।
ਓ, ਕੀ ਖਾਣਾ ਸੀ ਤੂੰ?
ਕੁਛ ਨਹੀਂ।
ਠੀਕ ਹੋ ਗਿਆ ਤੇਰਾ?
ਕਿਵੇਂ?
ਬੁਖਾਰ, ਗਲਾ, ਥਕਾਵਟ ਲਹਿ ਗਈ?
ਹਾਂ, ਥੋੜੀ ਜੀ ਬਸ ਬੈਕ ਪੇਨ ਹੀ ਹੁੰਦੀ ਹੈ, ਹੋਰ ਤਾਂ ਕੁਛ ਨਹੀਂ।
ਖਾਇਆ ਪੀਆ ਕਰੋ ਬੱਚਾ, ਖਾਇਆ ਪੀਆ ਕਰੋ।
ਗੁੰਨੂ?
ਗੁੰਨੂ ਟਿਊਸ਼ਨ। ਗੁੰਨੂ, ਆਰਾਮ ਨਾਲ ਚੱਲੋ, ਆਰਾਮ ਨਾਲ। ਸੜਕ ਤੇ ਮਸਤੀ ਸੰਗ ਆਉਂਦੀ ਹੱਥ ਫੜਨ 'ਚ। ਆਪਾਂ ਪਹਿਲਾਂ ਆ ਗਏ ਮਨਮੀਤ ਹੋਰਾਂ ਤੋਂ।
ਇਹਨੇ ਐਵੇਂ ਦੇਖਣਾ Surprise ਕੀ ਹੈ।
ਤੂੰ ਜਾ।
ਲੋ, ਸੈਂਡਵਿਚ ਖਾ ਕੇ ਹਟਿਆ ਜਵਾਕ, ਖਾ ਲਏ, ਬਾਅਦ ਚ ਵਲੌਗ ਬਣਾਉਣ ਲੱਗਿਆ। ਕੋਚ ਸਾਹਿਬ ਨੇ ਪਾਰਟੀ ਕੀਤੀ ਆ ਬੱਚਿਆਂ ਦੇ ਜਿੱਤਣ ਦੀ ਖੁਸ਼ੀ 'ਚ। ਤਾੜੀਆਂ ਮਾਰ ਦਿਓ ਇੱਕ ਵਾਰੀ ਕੋਚ ਸਾਹਿਬ ਲਈ। ਕੋਚ ਸਾਹਿਬ ਨੇ ਪਾਰਟੀ ਦਿੱਤੀ, ਹਾਂ।
ਖੜੇ ਹੋਏ ਨੇ।
ਗੁੰਨੂ, ਤੇਰਾ ਕੱਪ ਆ ਗਿਆ। ਕੀ ਬਾਤ ਹੈ, ਸ਼ੌਕ ਹੋ ਗਈ। ਲੋ ਜੀ, ਗੁੰਨੂ ਦਾ ਕੱਪ ਆ ਗਿਆ। ਗੁੰਨੂ ਨੂੰ ਉਹਨਾਂ ਨੇ Surprise ਦੇਣਾ ਸੀ ਆ ਕੇ, ਤੇ ਕੱਪ ਆ ਗਿਆ। ਗੁੰਨੂ ਨੂੰ ਪਤਾ ਨਹੀਂ ਸੀਗਾ, ਨਿਊ ਕੱਪ ਆ ਗਿਆ।
ਚੱਕ ਸੈਬੂ ਦੀ ਆ ਬਈ।
ਚਲੋ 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 ਚਲੋ। ਲਓ ਜੀ, ਸਪੈਸ਼ਲ ਆਈ ਸੀ ਬਾਈ ਹੋਣੀ ਸੰਗਰੂਰ ਤੋਂ ਗੁੰਨੂ ਦਾ ਕੱਪ ਦੇਣ ਵਾਸਤੇ। ਹਾਂ,
8 ਵੱਜ ਗਏ ਗਾਇਸ।
ਸਪੈਸ਼ਲ Surprise ਦੇਣਾ ਸੀ।
ਅੱਜ ਅਕੈਡਮੀ ਆਈ ਸੀ, ਤੁਹਾਨੂੰ ਦੱਸਿਆ ਸੀ।
ਉਹ ਕਹਿੰਦੇ ਗੁੰਨੂ ਨੂੰ ਦੱਸਿਓ ਨਾ ਸੀ।
ਪਤਾ ਹੀ ਨਹੀਂ ਸੀਗਾ।
ਗੁੰਨੂ ਨੂੰ ਦੱਸਣਾ ਨਹੀਂ ਸੀ ਕਹਿੰਦੇ।
ਗੁੰਨੂ ਦੇ ਫੇਸ ਉੱਡ ਗਏ।
ਮੈਨੂੰ ਵੀ ਪਤਾ ਸੀ।
ਸਾਰਿਆਂ ਨੂੰ ਪਤਾ ਸੀ, ਤੈਨੂੰ ਨਹੀਂ ਪਤਾ ਸੀਗਾ।
ਆ ਆ ਜਾ।
ਮੇਰਾ ਉੱਠੂਗਾ।
ਉਹ ਕਹਿੰਦੇ ਸੀ ਗੁੰਨੂ ਨੂੰ ਨਹੀਂ ਦੱਸਣਾ।
ਬੈਗ ਚੱਕ ਲਈ ਬੈਗ।
ਹਾਂ, ਕਿ ਗੁੰਨੂ ਨੂੰ ਕਹਿੰਦੇ ਅਸੀਂ Surprise ਦੇਵਾਂਗੇ ਆ ਕੇ।
Surprise ਦੇਣਾ ਸੀ ਸਾਰਿਆਂ ਨੂੰ।
ਲਓ ਜੀ, ਇੱਕ ਹੋਰ ਕੱਪ ਆ ਗਿਆ ਘਰੇ। ਇੱਕ ਕੱਪ ਸਾਡਾ ਕੋਈ ਲੈ ਗਿਆ ਅੱਜ, ਆਏ ਸੀਗੇ ਜਿਹੜੇ ਭੂਆ ਜੀ ਦਾ ਬੇਟਾ ਆਇਆ ਸੀ, ਇੱਥੇ ਪਿਆ ਸੀਗਾ। ਉਹ ਫਸਟ ਵਾਲਾ ਕੱਪ ਆਪਦੇ ਕਹਿੰਦੇ ਅਸੀਂ ਘਰੇ ਲਾਵਾਂਗੇ। ਤਾਊ ਲੈ ਗਿਆ, ਉਹ ਕਹਿੰਦਾ ਮੈਂ ਘਰੇ ਲਾਉਂਗਾ ਆਪਦੇ, ਕਿ ਸਾਡੀ ਕੁੜੀ ਜਿੱਤ ਕੇ ਲੈ ਕੇ ਆਉਂਦੀ ਹੈ। ਦੇਖੋ।
ਨਹੀਂ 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 ਨਹੀਂ। Guys, see it.
ਕੀ ਬਾਤ ਹੈ, ਸੋਹਣਾ।
ਹੈ ਨਾ? ਇਹ ਵਿੱਚ ਨੈਪਕਿਨ ਸਟੈਂਡ। ਮੰਮਾ ਜੀ, ਗਾਇਸ ਦੇਖੋ, ਇੱਧਰ ਦੇਖੋ, ਆ ਦੇਖੋ। ਅੱਜ ਦੀ ਮੈਂ ਸਭ ਤੋਂ ਤਕੜੀ ਡਰਾਇੰਗ ਬਣਾਈ ਹੈ। ਗਾਇਸ, ਅੱਜ ਦੀ ਮੈਂ।
ਤੱਕ ਤੱਕ ਦੀ ਡਰਾਇੰਗ ਬਣਾਈ ਹੈ, ਦਿਖਾਵਾਂ? ਔਰ ਸ਼ਿਨਚੈਨ ਬਣਾਤਾ ਮੈਂ ਰੀਅਲ।
ਆਹ ਸੋਹਣਾ ਬਣਿਆ।
ਅੱਜ ਦਾ ਬਲੌਗ ਆਪਾਂ ਇੱਥੇ ਕਰਦੇ ਸਮਾਪਤ। ਕੱਲ੍ਹ ਮਿਲਾਂਗੇ ਇੱਕ ਹੋਰ ਨਵੇਂ ਬਲੌਗ ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਓ। ਓਕੇ ਜੀ, bye bye, good night, take care, love you all, bye bye.
Time ਹੋ ਗਿਆ ਗਾਇਸ, 10 ਵੱਜ ਗਏ ਆ। ਗੁੰਨੂ ਹੋਰੀ ਪੈ ਗਏ ਸਟੱਡੀ ਕਰਕੇ। ਇੱਕ ਵਾਰੀ ਸਵੇਰ ਜਲਦੀ ਉਠਾ ਦਾਂਗੇ, ਰਿਵਾਈਜ਼ ਕਰ ਲੈਣਗੇ। ਸਭ ਲੱਗਿਆ ਸੌਣ। ਤੇ ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਐਂਡ।
ਕੱਲ੍ਹ ਮਿਲਾਂਗੇ,
ਓਕੇ ਜੀ, bye bye,
good night, bye bye.
bye bye, good night. Comment ਜ਼ਰੂਰ ਕਰਕੇ ਜਾਇਆ ਕਰੋ। ਜੋ ਵੀ ਨਵਾਂ ਤੋਂ ਨਵਾਂ ਬੰਦਾ ਵੀ ਵਲੌਗ ਦੇਖਦਾ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅਸੀਂ ਤੁਹਾਡੇ vlogs ਦੇਖਦੇ ਹਾਂ। ਫਿਰ ਪਤਾ ਲੱਗਦਾ ਵੀ ਇਹ ਬੰਦਾ ਸਾਨੂੰ।
ਸਬਸਕ੍ਰਾਈਬ ਕਰੋ 1 ਲੱਖ।
ਹਾਂ, ਸਬਸਕ੍ਰਾਈਬ ਕਰੋ ਜਲਦੀ ਤੋਂ ਜਲਦੀ, ਆਪਣੇ 1 ਲੱਖ ਕੰਪਲੀਟ ਹੋ ਜਾਣ।
1 ਲੱਖ, 1 ਲੱਖ।
ਹਾਂ, 1 ਲੱਖ, 1 ਲੱਖ ਇੱਕੋ ਹੀ ਹੁੰਦੇ ਆ।
ਤੇ
ਦੱਸਿਓ ਜੀ ਸਭ ਨੂੰ ਕਮੈਂਟਾਂ ਦੇ ਵਿੱਚ 1 ਲੱਖ ਤੇ
1 ਲੱਖ ਵੀ ਹੁੰਦਾ, 1 ਲੱਖ ਵੀ ਹੁੰਦਾ।
100K ਕਰ ਦਿਓ ਜਲਦੀ ਜਲਦੀ, 100K। ਵੱਧ ਤੋਂ ਵੱਧ ਜਾਣੇ ਕਰੋ ਸਬਸਕ੍ਰਾਈਬ। ਫਿਰ ਮਿਲਦੇ ਹਾਂ ਆਪਾਂ ਸਾਰਿਆਂ ਨੂੰ ਬਹੁਤ ਜਲਦ।
ਆਪਦੇ ਦੋਸਤਾਂ ਨੂੰ ਵੀ ਕਰਵਾ ਲਓ ਸਬਸਕ੍ਰਾਈਬ।
ਯੈਸ, ਓਕੇ ਜੀ, ਬਾਏ ਬਾਏ। ਜਿਹੜੇ ਸੈਬੂ ਦੇ ਦੋਸਤ ਦੇਖਦੇ ਉਹ ਵੀ ਸਬਸਕ੍ਰਾਈਬ ਕਰ ਲਓ ਜੀ, ਹਨਾ ਸੈਬੂ? ਚਲੋ ਬਾਏ ਬਾਏ ਜੀ, ਬਾਏ ਬਾਏ ਜੀ।
ਫਿਰ ਅਸੀਂ ਵੱਡੀ ਪਾਰਟੀ ਦੇਵਾਂਗੇ ਸਾਰਿਆਂ ਨੂੰ,
ਯੈਸ।
ਜਿੱਥੇ ਸਾਰੇ ਕਿਤੇ ਜਾ ਕੇ ਆਵਾਂਗੇ, ਉੱਥੇ ਪਾਰਟੀ ਦੇ ਕੇ ਆਵਾਂਗੇ। ਜਦੋਂ ਜਾਵਾਂਗੇ ਅਸੀਂ ਕਿਤੇ ਉੱਥੇ। Bye bye.